ਅ ਇਹ ਕਮੀ ਸਰਕਾਰ ਨੇ ਸਾਡੇ ਅਕਾਲੀ ਦਲ ਦੇ ਕਾਗਜ਼ ਰੱਦ ਕਰਨ ਚ ਕੋਈ ਕਸਰ ਨਹੀਂ ਛੱਡੀ ਤੇ ਇਲੈਕਸ਼ਨ ਜਿੱਤਣ ਵਾਸਤੇ ਵੀ ਹਰ ਤਰ੍ਹਾਂ ਦਾ ਹਥਕੰਡਾ ਇਹਨਾਂ ਨੂੰ ਹਰਾਉਣ ਵਾਸਤੇ ਅਪਣਾਇਆ ਇੱਥੇ ਤਾਈ ਤੇ ਗਿਣਤੀ ਵੀ ਪੂਰੀ ਸਹੀ ਤਰੀਕੇ ਨਾਲ ਨਹੀਂ ਹੋਣ ਦਿੱਤੀ ਉਹਦੇ باوجود ਵੀ ਕਈ ਸਾਡੇ ਜਿਹੜੇ ਸਰਪੰਚ ਜਿਹੜੇ ਜਿੱਤੇ ਨੇ ਵੱਡੀ ਗਿਣਤੀ ਦੇ ਨਾਲ ਜਿੱਤੇ ਨੇ ਅੱਜ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਤੇ ਉਹਨਾਂ ਨੇ ਜਿਹੜੇ ਲੋਕਾਂ ਨੂੰ ਕੰਮ ਕਾਜ ਦੇ ਤੇ ਵਾਅਦੇ ਕੀਤੇ ਸੀ ਉਹਦੇ ਵਾਸਤੇ ਗ੍ਰਾਂਟਾਂ ਵੀ ਜਾਰੀ ਕੀਤੀਆਂ ਇੰਟਰਨੈਸ਼ਨਲਿਕਲੀ ਹੋਈ ਪਾਰਟੀ ਸੀ ਆਮ ਆਦਮੀ ਪਾਰਟੀ ਦੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਵੀ ਕਰ ਦਿੱਤਾ ਜਿਹੜਾ ਸ਼ੱਕ ਤੇ ਕਿਵੇਂ ਦੇਖੋ ਨਹੀਂ ਬੜੀ ਦੁਖਦੀ ਗੱਲ ਹੈ ਜੀ ਇਹ ਮੈਂ ਕਹਿ ਸਕਦੀ ਆ ਲੋਕਾਂ ਦੀ ਤਾਂ ਸਰਕਾਰ ਆਮ ਆਦਮੀ ਤੇ ਤਾਂ ਦੂਰ ਦੀ ਗੱਲ ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਹੈ ਜਿੰਨੇ ਵਾਅਦੇ ਕੀਤੇ ਸੀ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ 3 ਸਾਲ ਪੂਰੇ ਹੋਣ ਨੂੰ ਆਇਨਾ ਨਾ ਬੀਬੀਆਂ ਨੂੰ 1000 ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨਹੀਂ ਤੇ 10 ਬਿਨਾ ਦੇ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਿਆਂ ਦਾ ਹਾਲਾਤ ਦੇਖੋ ਕੀ ਹੈ ਹਰ ਵਰਗ ਧਰਨੇ 'ਤੇ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ 'ਚ ਹੀ ਦਵਾਂਗੇ ਉਹ ਗੱਲਾਂ ਤੋਂ ਹੁਣ ਭੁੱਲ ਜਾਓ ਉਹ ਵਿਚਾਰੇ ਕਿਸਾਨ ਜਿਹੜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਆ ਜੇ ਨੀਤਾਂ ਨਾਲ ਸ਼ਾਇ ਹੀ ਹੋਵੇ ਇਸੇ ਭਗਵੰਤ ਮਾਨ ਚ ਪਤਾ ਨਹੀਂ ਕਿਦੀ ਰੂਹ ਆ ਗਈ ਕਿ ਭਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲਾਂਾਂ ਚ ਸਿੱਤੀ ਆ ਜਾ ਰਹੇ ਸੋ ਹਰ ਪੱਖੋਂ ਨੌਜਵਾਨ ਹੋਏ ਬੀਬੀਆਂ ਹੋਣ ਕਿਸਾਨ ਹੋਏ ਮਜ਼ਦੂਰ ਹੋਏ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ ਵਪਾਰੀ ਹੋਏ ਪੰਜਾਬ ਦਾ ਟੈਸ਼ ਨੈਸ ਕਰਕੇ 4 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ कि 15 2015 ਤੋਂ ਤੁਹਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਸ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ ਕੱਖ ਨਹੀਂ ਦਿੱਤਾ ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਖਰਚੇ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨੇ ਤੇ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇਡਦੇ ਸੀਗੇ ਉਥੇ ਅੱਜ ਨਸ਼ਿਆਂ ਦੀ ਖੇਡ ਕਰਦੇ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ ਉਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ ਅੱਜ ਗੈਂਗਸਟਰ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ ਕਿੱਥੇ ਲੁੱਟ ਹੋ ਜਾਏ ਕਿਵੇਂ ਵੀ ਕਰਦੇ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮ.ਐਲ.ਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਉਹਨੂੰ ਵਪਾਰਸਾ ਲਈ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਿਆ ਵਾਸਤੇ ਇਹਨਾਂ ਦੀ ਰੱਖਿਆ ਵਾਸਤੇ ਕੋਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 'ਚ ਕਿੱਥੇ ਛੱਡ ਕੇ ਗਏ ਸੀ ਜਿੱਥੇ ਹਵਾਈ ਅੜੇ ਥਰਮਲ ਪਲਾਂਟ ਸੜਕਾਂ ਬੰਦੀਆਂ ਸੀ ਆਟੇ ਦਾਲ ਦੇ ਕਾਰਡ ਬਣ ਗਏ ਸੀ ਪੈਨਸ਼ਨ ਛੱਦਰ ਮਿਲਦੀ ਸੀ ਅੱਜ ਪੰਜਾਬ 'ਚ ਇਹ ਨਾ ਕਿਹਨਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ ਗੱਲਾਂ ਤਾਂ ਆ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ ਗੱਲਾਂ ਆ ਹੋ ਰਹੀਆਂ ਨੇ ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌکریاں ਦੋ ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਵੀ ਬਈ ਮੈਸਰੀ ਗੱਲ ਕੀਤੀ ਆ ਤੁਸੀਂ ਮਾਨਸਾ ਦੇ ਇੱਕ ਪ੍ਰਸਿੱਧ ਡਾਕਟਰ ਨੇ ਉਹਦੇ ਵੱਲੋਂ ਦੋ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਨੇ ਇੰਜੈਕਸ਼ਨ ਲਗਾ ਰਹੇ ਨੇ ਨੌਜਵਾਨ ਕਰੇ ਅਮਰੀਕਾ ਪਾਸੇ ਨਸ਼ੇ ਵਿਰੁੱਧ ਗੱਲ ਕਰਦੇ ਨੇ ਇੱਥੇ ਖਤਮ ਕਰਤਾ ਤੇ ਇੱਕ ਹੋਰ ਨੌਜਵਾਨ ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਉਮਰੀਆ ਨੇ ਮਾਨਸਾ ਨਹੀਂ ਜੀ ਰੋਜ਼ ਹੀ ਵੀਡੀਓ ਭੜੀਆਂ ਹੋਈਆਂ ਨੇ ਮੈਂ ਹੈਰਾਨ ਆ ਇੱਕ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਜਾ ਕੇ ਅੰਮ੍ਰਿਤਸਰ ਸਾਹਿਬ ਦੇ ਸੋਖ ਖੜੀ ਸੀ ਕਿ ਅਗਲੇ 15 ਅਗਸਤ ਤਾਈ ਸਾਰੇ ਨਸ਼ੇ ਖਤਮ ਹੋ ਜਾਣਗੇ ਫੇਰ ਕੰਦਾ ਅਗਲੇ 26 ਜਾਨੇ ਤੱਕ ਖਤਮ ਹੋ ਜਾਣਗੇ ਖਤਮ ਜੋ ਛੱਡੋ ਅੱਜ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਟਾਂਕੇ ਲੱਗਿਆ ਹੈਗਾ ਜਿਹੜੇ ਤੁਹਾਡੇ ਮੰਤਰੀਆਂ ਦੇ ਤੁਹਾਡੇ ਐਮ ਐਲ ਏ ਦੇ ਉਹਨਾਂ ਦੇ ਪਿਆ ਦੇ ਘਰੇ ਤੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਵੇਚਾਰੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅੱਜ ਭਾਈ ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਕੇਜਰੀਵਾਲ ਵਿਲਾ ਹੋ ਗਿਆ ਸਾਰੇ ਬੰਦੇ ਪੰਜਾਬ ਚ ਭੇਜ ਜਿਹੜਾ ਦਿੱਲੀ ਲੁੱਟ ਰਹੀ ਸੀ ਉਹਨਾਂ ਪੰਜਾਬ ਤਾਂ ਪਹਿਲੀ ਲੁੱਟ ਰਹੀ ਸੀਗੇ ਹੁਣ ਹੋਰ ਇੱਥੇ ਬਿਠਾ ਦਿੱਤੇ ਨੇ ਹੁਣ ਡਰਾਮਾ ਚੱਲੇਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਨਾ ਤਾਂ ਹਤਵੰਤ ਦੇ ਲੋਕਾਂ ਨੂੰ ਆਈ ਬੇਨਤੀ ਕਰਦੀਆਂ ਸਾਡੀ ਇੱਕੋ ਹੀ ਖੇਤਰੀ ਪਾਰਟੀ ਹੈ ਆਪਣੇ ਆਪਣੇ ਹੁੰਦੇ ਨੇ ਆ ਦਿੱਲੀ ਵਾਲਿਆਂ ਦੇ ਹੱਥ ਕੇ ਜਦੋਂ ਵੀ ਚਾਬੀ ਗਈ ਹੈ ਪੰਜਾਬ ਦਾ ਨਾਸ ਹੋਇਆ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ ਜਦ ਉਹ ਸਾਨੂੰ ਨਹੀਂ ਝੁਕਾ ਸਕੇ ਫਿਰ ਸਾਡੇ ਟੋਟੇ-ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ-ਤੂੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲੀਆਂ ਨੇ ਇਹਨਾਂ ਤੋਂ ਸचेत ਹੋ ਜਾਓ ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ